ਜਿੰਨੀ ਵੀ ਸੰਗਤ ਪੰਜਾਬ ਪੁਲਿਸ ਦੇ ਜ਼ਬਰ ਦੇ ਵਿਰੁੱਧ ਇਸ ਪੰਡਾਲ ਦੇ ਵਿੱਚ ਇਕੱਠੀ ਹੋਈ ਆ, ਸਭ ਤੋਂ ਪਹਿਲਾਂ ਗੱਜ ਵੱਜ ਕੇ ਬੁਲਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮਰੀ ਰਾਖੀ ਕਰੇ ਗੁਰੂ ਗੋਬਿੰਦ, ਸ਼ਾਸਤਰ ਕੀ ਸਭ ਸਾਰ, ਨਾ ਅੜੋ ਮੂਰਖ ਪ੍ਰਾਣੀ, ਹਮ ਪੜੇ ਚੰਡੀ ਕੀ ਵਾਰ। ਜਿਹੜਾ ਵੀ ਸਾਡਾ ਨੌਜਵਾਨ ਪੰਜਾਬ ਪੰਜਾਬੀਅਤ ਦੀ ਗੱਲ ਕਰਦਾ, ਹਮੇਸ਼ਾ ਸਾਡੀਆਂ ਸਰਕਾਰਾਂ ਦੇ ਵੱਲੋਂ ਇੱਕ ਗੱਲ ਆਖੀ ਜਾਂਦੀ ਆ ਕਿ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਚਾਹੇ ਲੱਖਾ ਸਿੰਘ ਸਿਧਾਣਾ ਹੋਵੇ, ਚਾਹੇ ਭਾਨਾ ਸਿੱਧੂ ਹੋਵੇ, ਚਾਹੇ ਅਨਮੋਲ ਸਿੰਘ ਮਾਨ ਜੀ ਹੋਣ, ਚਾਹੇ ਸੁੱਖ ਜਗਰਾਉਂ ਹੋਵੇ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਨੇ ਮਹੀਰ ਕੱਢੀ ਸੀ, ਉਦੋਂ ਵੀ ਕਹਿੰਦੇ ਸੀ ਕਿ ਨੌਜਵਾਨ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਇਹ ਗੱਲਾਂ ਕੌਣ ਕਹਿੰਦਾ? ਇਹ ਪੰਜਾਬ ਦਾ ਜ਼ਕਰੀਆ ਖਾਂ ਹੁਣ ਦਾ ਪੰਜਾਬ ਦਾ ਜ਼ਕਰੀਆ ਖਾਂ ਦਿੱਲੀ ਦੇ ਮਾਲਕਾਂ ਨੂੰ ਖੁਸ਼ ਕਰਨ ਦੇ ਲਈ ਇਹ ਗੱਲ ਆਖਦਾ ਕਿ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਬਖਸ਼ੇ ਨਹੀਂ ਜਾਣਗੇ। ਇਹ ਪੰਜਾਬ ਦਾ ਮਾਹੌਲ ਪਹਿਲੀ ਵਾਰ ਖਰਾਬ ਨਹੀਂ ਹੋਇਆ। ਜਦੋਂ ਸਿੱਖਾਂ ਨੇ ਲਾਹੌਰ ਦੇ ਸੂਬੇਦਾਰ ਦਾ ਬਾਜ ਫੜਿਆ ਤਾਂ ਸ਼ਿਕਾਇਤਾਂ ਗਈਆਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਕੋਲ, ਤਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਸਿੱਖਾਂ ਦੀ ਪਿੱਠ ਦੇ ਉੱਪਰ ਖੜਦਿਆਂ ਇੱਕ ਗੱਲ ਆਖੀ ਸੀ, ਕਹਿੰਦੇ ਤਿਣਕੋ ਬਾਜ ਨਹੀਂ ਮੈਂ ਦੇਣਾ, ਤਾਜ ਬਾਜ ਤਿੰਨ ਤੇ ਸਭ ਲੈਣਾ। ਜਦੋਂ ਇਹ ਗੱਲ ਆਖੀ, ਉਦੋਂ ਵੀ ਗੱਲਾਂ ਹੋਈਆਂ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ। ਤੇ ਜਦੋਂ ਨਾਦਰ ਸ਼ਾਹ ਪੰਜਾਬ ਨੂੰ ਲੁੱਟ ਕੇ ਚੱਲਿਆ ਸੀ ਤਾਂ ਸਿੰਘਾਂ ਨੇ ਉਹਨੂੰ ਘੇਰ ਕੇ ਉਹ ਤੋਂ ਲੁੱਟਿਆ ਹੋਇਆ ਸਮਾਨ ਖੋਹਿਆ ਤੇ ਨਾਲੇ ਉਹਦਾ ਨੱਕ ਕੁੱਟਿਆ, ਤੇ ਉਦੋਂ ਵੀ ਇਹ ਗੱਲਾਂ ਹੋਈਆਂ ਸੀ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ। ਤੇ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਰਣਜੀਤ ਨਗਾਰਾ ਤਿਆਰ ਕਰਵਾਇਆ ਤੇ ਰਣਜੀਤ ਨਗਾਰੇ ਦੇ ਉੱਪਰ ਜਦੋਂ ਚੋਟ ਮਾਰੀ ਤਾਂ ਚੋਟੀਆਂ ਕੰਬੀਆਂ, ਬੱਦਲ ਗਰਜੇ, ਪਹਾੜੀ ਰਾਜਿਆਂ ਨੂੰ ਭਾਜੜਾਂ ਪਈਆਂ। ਉਦੋਂ ਵੀ ਕਿਹਾ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ। ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੰਜਾਬ ਦੇ ਵੱਲ ਘੱਲਿਆ, ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਿੱਖਾਂ ਨੂੰ ਹੁਕਮਨਾਮੇ ਦੇ ਕੇ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਇਕੱਠਾ ਕੀਤਾ, ਉਦੋਂ ਵੀ ਗੱਲਾਂ ਹੋਈਆਂ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ। ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਖਾਲਸਾ ਫਹੀਰ ਕੱਢੀ, ਉਦੋਂ ਵੀ ਕਹਿੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ। ਤੇ ਜਦੋਂ ਭਾਈ ਦੀਪ ਸਿੱਧੂ ਨੇ ਲਾਲ ਕਿਲੇ ਦੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਚੜਾਇਆ, ਉੱਥੇ ਲਾਈਵ ਹੋਇਆ, ਉਦੋਂ ਵੀ ਕਹਿੰਦੇ ਸੀ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ। ਤੇ ਹਮੇਸ਼ਾ ਜਦੋਂ ਵੀ ਸਾਡੇ ਨੌਜਵਾਨ ਸੱਚ ਦੀ ਗੱਲ ਕਰਦੇ ਆ, ਹੱਕ ਦੀ ਗੱਲ ਕਰਦੇ ਆ, ਤਾਂ ਪੰਜਾਬ ਦਾ ਜਗੜੀਆ ਖਾਂ ਆਪਦੇ ਦਿੱਲੀ ਦੇ ਮਾਲਕਾਂ ਨੂੰ ਖੁਸ਼ ਕਰਨ ਦੇ ਲਈ ਇਹ ਗੱਲ ਆਖਦਾ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈਗਾ। ਪਰ
ਇੱਕ ਮਿੰਟ ਰਫਤਾਰ, ਇੱਕ ਮਿੰਟ। ਇੱਕ ਜੇ ਕਿਸੇ ਕੋਲੇ ਕੋਈ ਕੁਰਸੀ ਹੋਵੇ ਨੇੜੇ ਤੇੜੇ ਤਾਂ ਕੁਰਸੀ ਸਟੇਜ ਤੇ ਪੁੱਜਦੀ ਕੀਤੀ ਜਾਵੇ। ਸਾਡੇ ਵਿਚਕਾਰ ਡੱਲੇਵਾਲ ਸਾਹਿਬ ਆਏ ਆ, ਸੋ ਕੁਰਸੀ ਜੇ ਆਵਾਜ਼ ਆਉਂਦੀ ਹੋਵੇ ਕੁਰਸੀ ਪੁੱਜਦੀ ਕੀਤੀ ਜਾਵੇ। ਰਫਤਾਰ, ਉਹਨਾਂ ਤੋਂ ਥੱਲੇ ਬੈਠਿਆ ਨਹੀਂ ਜਾਂਦਾ, ਇਸ ਲਈ ਕੁਰਸੀ ਇੱਕ ਜ਼ਰੂਰ ਪੁੱਜਦੀ ਕਰੋ। ਜਿੱਥੇ ਤੱਕ ਵੀ ਆਵਾਜ਼ ਆ ਰਹੀ ਆ, ਆੜ੍ਹਤੀਆਂ ਦੀਆਂ ਕੁਝ ਦੁਕਾਨਾਂ ਹੈਗੀਆਂ ਸਾਹਮਣੇ, ਮਾਰਕੀਟ ਕਮੇਟੀ ਆ, ਇੱਕ ਕੁਰਸੀ ਜ਼ਰੂਰੀ ਆ। ਰਫਤਾਰ।
ਤੇ ਸਾਰੀ ਸੰਗਤ ਦੇ ਅੱਗੇ ਬੇਨਤੀ ਆ ਕਿ ਜਿੰਨੇ ਵੀ ਸਟੇਜ ਦੇ ਪਿੱਛੇ ਖੜੇ ਨੇ ਸਾਡੇ ਨੌਜਵਾਨ, ਉਹ ਸਾਰੇ ਪੰਡਾਲ ਦੇ ਵਿੱਚ ਆ ਕੇ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਆ ਜਿਹੜਾ ਸਾਰਾ ਲਾਈਵ ਆ ਇਹ ਸਰਕਾਰਾਂ ਨੇ ਦੇਖਣਾਗਾ। ਜੇ ਪੰਡਾਲ ਦੇ ਵਿੱਚ ਸਾਡਾ ਇਕੱਠ ਹੋਊਗਾ ਫੇਰ ਹੀ ਉਹਨਾਂ ਨੂੰ ਦੰਦਲਾਂ ਪੈਣੀਆਂ ਨੇ, ਨਹੀਂ ਇੰਨਾ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ। ਤੇ ਮੈਂ ਇੱਕ ਗੱਲ ਹੋਰ, ਡੱਲੇਵਾਲ ਸਾਹਿਬ ਦੇ ਵੱਲ ਵੇਖ ਕੇ ਮੈਨੂੰ ਇੱਕ ਗੱਲ ਚੇਤੇ ਆਈ ਹੈ ਤੇ ਮੈਂ ਇੱਕ ਗੱਲ ਕਹਿਣੀ ਚਾਹਣਾ ਕਿ ਡੱਲੇਵਾਲ ਸਾਹਿਬ ਇੱਥੇ ਪਹੁੰਚੇ ਨੇ, ਇੰਨੀ ਉਮਰ ਹੋਈ ਆ ਇਹਨਾਂ ਦੇ ਲਈ ਕੁਰਸੀ ਨੂੰ ਵੀ ਕਿਹਾ ਗਿਆ, ਫੇਰ ਵੀ ਚੌਂਕੜਾ ਮਾਰ ਕੇ ਆ ਸਾਹਮਣੇ ਬੈਠੇ ਨੇ। ਤੇ ਮੀਡੀਆ ਵਾਲੇ ਭਰਾਵਾਂ ਦੇ ਅੱਗੇ ਬੇਨਤੀ ਆ ਕਿ ਪਿੱਛੇ ਪੰਡਾਲ ਤੱਕ ਕੈਮਰਾ ਮਾਰ ਕੇ ਦਿਖਾ ਦਿਓ।
ਕਿ ਜਿਹੜੇ ਸਾਡੇ ਬਜ਼ੁਰਗ ਨੇ, ਉਹ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਪਹੁੰਚੇ ਹੋਏ ਆ ਤੇ ਡੱਲੇਵਾਲ ਸਾਹਿਬ ਸਾਹਮਣੇ ਸਟੇਜ ਦੇ ਉੱਪਰ ਬੈਠੇ ਆ, ਤੇ ਤੁਸੀਂ ਸਾਡੀ ਸਟੇਜ ਦੇ ਉੱਪਰ ਹੀ ਨਿਗਾਹ ਮਾਰ ਲਓ, ਚਿੱਟੇ ਦਾੜੇ ਵਾਲੇ ਤੁਹਾਨੂੰ ਵੱਧ ਦਿਸਣਗੇ। ਤੇ ਮੈਨੂੰ ਲੱਗਦਾ ਕਿ ਸਾਡੇ ਇਹ ਬਾਪੂ ਹੀ ਸਾਡੇ ਕੋਲ ਆ ਜਿਹੜੇ ਅੱਜ ਧਰਨੇ ਲਾਈ ਜਾਂਦੇ ਆ, ਕਿਉਂਕਿ ਸਾਡੀ ਤਾਂ ਇਹ ਹਾਲਤ ਹੋ ਗਈ, ਨਾ ਤਾਂ ਫੋਨ ਚੋਂ ਨਿਕਲਿਆ ਜਾਂਦਾ, ਨਾ ਏਸੀ ਚੋਂ ਨਿਕਲਿਆ ਜਾਂਦਾਗਾ। ਆ ਸਾਡੀ ਜਵਾਨੀ ਨੂੰ ਪਤਾ ਨਹੀਂ ਕੀ ਹੋ ਗਿਆ, ਸੋਸ਼ਲ ਮੀਡੀਆ ਦੇ ਉੱਪਰ ਮੇਕਅਪ ਕਰਕੇ ਠੁਮਕੇ ਮਾਰਨ ਜੋਗੇ ਰਹਿ ਗਏ। ਤੇ ਮੈਂ ਸਾਡੇ ਨੌਜਵਾਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਆ ਬਾਪੂਆਂ ਤੋਂ ਸਿੱਖੋ ਤੇ ਹੱਕ ਸੱਚ ਦੀ ਗੱਲ ਅੜ ਕੇ ਕਰਨੀ ਸਿੱਖੋ, ਤੇ ਜਦੋਂ ਤੁਸੀਂ ਸੱਚ ਦੇ ਰਾਹ ਤੇ ਤੁਰੋਗੇ, ਤੁਹਾਡੇ ਤੇ ਤੋਹਮਤਾਂ ਵੀ ਲੱਗਣਗੀਆਂ ਤੇ ਤੁਹਾਡਾ ਵਿਰੋਧ ਵੀ ਹੋਊਗਾ। ਤੇ ਮੁੰਡਿਓ, ਦੁਨੀਆ ਚੋਰ ਪਰਖਦੀ ਆ, ਸੋਹਣਾ ਤਾਂ ਹਿਰਨ ਵੀ ਬਹੁਤ ਹੁੰਦਾਗਾ। ਮਰਦ ਦੀ ਨਿਸ਼ਾਨੀ ਇਹ ਹੁੰਦੀ ਆ ਜਿਹੜਾ ਅੜਦਾਗਾ, ਜਿਹੜਾ ਹੱਕ ਸੱਚ ਦੀ ਗੱਲ ਕਰਦਾਗਾ। ਮੈਂ ਭਾਨੇ ਦੇ ਉੱਥੇ ਜਦੋਂ ਭਾਨੇ ਦਾ ਇਕੱਠ ਹੋਇਆ ਸੀ, ਉਦੋਂ ਵੀ ਇੱਕ ਗੱਲ ਆਖੀ ਸੀ ਤੇ ਅੱਜ ਵੀ ਇਹ ਗੱਲ ਕਹਿਣਾ ਕਿ ਲੱਖੇ ਵਰਗਿਆਂ ਤੇ ਭਾਨੇ ਵਰਗਿਆਂ ਤੇ ਦੁਨੀਆ ਬਹੁਤ ਸਵਾਲ ਕਰਦੀ ਆ, ਘਰੇ ਬਹਿ ਕੇ ਮੁੰਡੇ ਬਹੁਤ ਸਵਾਲ ਕਰਦੇ ਆ ਵੀ ਕੀ ਖੱਟਿਆ ਇਹਨਾਂ ਨੇ ਲੱਖੇ ਵਰਗਿਆਂ ਨੇ। ਤੇ ਤੁਸੀਂ ਸਾਰੇ ਪੰਡਾਲ 'ਚ ਇਕੱਠੇ ਹੋ ਕੇ ਬੈਠਿਆ ਕਰੋ, ਤੇ ਜਦੋਂ ਕੈਮਰਾ ਵੱਜਦਾ ਤੇ ਸਾਡੇ ਵਰਗਾ ਜਦੋਂ ਇੱਥੋਂ ਕਹਿੰਦਾ ਵੀ ਆਹ ਚੀਜ਼ ਖੱਟੀ ਆ ਲੱਖੇ ਨੇ, ਭਾਨੇ ਨੇ, ਤਾਂ ਆਹ ਸਾਰਾ ਇਕੱਠ ਦਿਸਣਾ ਚਾਹੀਦਾ। ਅੱਜ ਵੀ ਹਜ਼ਾਰਾਂ ਦੇ ਵਿੱਚ ਇਕੱਠ ਆ, ਜੇ ਬੰਦਾ ਹੱਕ ਸੱਚ ਦੀ ਗੱਲ ਕਰਦਾ, ਸਾਡੀ ਕੌਮ ਨਾਲ ਉਹਨਾਂ ਦੇ ਖੜਦੀ ਆ। ਤੇ ਜੇ ਅੱਜ ਪੰਜਾਬ ਦਾ ਜ਼ਕਰੀਆ ਖਾਨ ਲਾਹੌਰ ਦੇ ਮਾਲਕਾਂ ਦੇ ਕੋਲ ਇਹ ਗੱਲ ਕਹਿੰਦਾ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਤਾਂ ਅਸੀਂ ਵੀ ਆਪਦੇ ਗੁਰੂ ਦੇ ਵੱਲੋਂ ਆਖਿਆਗਾ, ਇਹ ਬੋਲ ਇਹਨਾਂ ਨੂੰ ਆਖਾਂਗੇ ਕਿ ਤਿਣਕੋ ਬਾਜ ਨਹੀਂ ਮੈਂ ਦੇਣਾ, ਤਾਜ ਬਾਜ ਤਿੰਨ ਤੇ ਸਭ ਲੈਣਾ। ਹੁਣ ਗੱਜ ਕੇ ਫਤਿਹ ਬੁਲਾਵਾਂਗੇ। ਤੁਹਾਡੀ ਫਤਿਹ ਦੀ ਆਵਾਜ਼ ਆ ਦਿੱਲੀ ਦੇ ਮੁੱਖ ਮੰਤਰੀ ਤੱਕ ਤੇ ਆ ਪੰਜਾਬ ਦੇ ਮੁੱਖ ਮੰਤਰੀ ਤੱਕ ਜਾਣੀ ਚਾਹੀਦੀ ਆ। ਗੱਜ ਵੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।